ਤੁਹਾਡੇ ਕਿਸੇ ਰਿਸ਼ਤੇਦਾਰ ਨੇ, ਯਾਰ ਦੋਸਤ ਮਿੱਤਰ ਨੇ, ਭਰਾ ਨੇ ਟਰੈਕਟਰ ਖਰੀਦਣਾ ਗਾ ਤਾਂ ਜਰੂਰ ਉਸ ਭਰਾ ਕੋਲੇ ਆਹ ਵੀਡੀਓ ਪਹੁੰਚਦੀ ਕਰ ਦਿਓ ਭਰਾਵੋ। ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਟਰੈਕਟਰ ਲੋਨ ਮੇਲਾ ਲੱਗ ਗਿਆ। ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਇਹ ਟਰੈਕਟਰ ਲੋਨ ਮੇਲਾ ਲੱਗ ਚੁੱਕਿਆ ਹੈ। ਕੋਈ ਵੀ ਟਰੈਕਟਰ ਖਰੀਦਣਾ ਗਾ, ਕਿਵੇਂ 5210 ਖਰੀਦਣੇ ਆ, ਸਵਰਾਜ 3 ਸਪੀਡ ਖਰੀਦਣੇ ਆ, ਸੋਨਾਲੀਕਾ 750 ਖਰੀਦਣੇ ਆ, ਕੁਛ ਟਰੈਕਟਰ ਬਾਹਰ ਵੀ ਖੜੇ ਆ, ਕਿਵੇਂ ਸੋਨਾਲੀਕਾ 750 ਬਾਹਰ ਖੜਾ ਗਾ। ਕਿਸੇ ਭਰਾ ਨੇ ਇਹ ਟਰੈਕਟਰ ਖਰੀਦਣਾ, ਇਹ ਟਰੈਕਟਰ ਖਰੀਦ ਕੇ ਲੈ ਜਾਓ। ਕੋਈ ਵੀ ਟਰੈਕਟਰ ਖਰੀਦਣਾ ਗਾ ਤਾਂ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਇਹ ਟਰੈਕਟਰ ਲੋਨ ਮੇਲਾ ਲੱਗ ਚੁੱਕਿਆ। ਸਪੈਸ਼ਲ ਐਡੀਸ਼ਨ ਖੜੇ ਆ, 3 speed, 2 speed, 3 speed, 4 speed, 5 speed, 4 wheel, 2 wheel, ਕੋਈ ਵੀ ਟਰੈਕਟਰ ਖਰੀਦਣੇ ਆ, 40 ਹਾਰਸ ਪਾਵਰ, 50, 60, 70, 75, 80, 90 ਹਾਰਸ ਪਾਵਰ ਤੱਕ ਹਰੇਕ ਪ੍ਰਕਾਰ ਦੇ ਟਰੈਕਟਰ ਇੱਥੋਂ ਵੜੈਚ ਟਰੈਕਟਰ ਜੋ ਪਿੰਡ ਭਾਈ ਬਖਤੌਰ ਤੋਂ ਤੁਹਾਨੂੰ ਮਿਲ ਜਾਣਗੇ। ਜਰੂਰ ਇਹ ਵੀਡੀਓ ਅੱਗੇ ਆਪਣੇ ਯਾਰ ਦੋਸਤ ਕੋਲੇ, ਰਿਸ਼ਤੇਦਾਰ ਕੋਲੇ ਜਰੂਰ ਪਹੁੰਚਦੀ ਕਰ ਦਿਓ, ਜਿਨ੍ਹਾਂ ਨੇ ਟਰੈਕਟਰ ਖਰੀਦਣੇ ਆ, ਆਸਾਨ ਕਿਸ਼ਤਾਂ 'ਚ ਖਰੀਦਣੇ ਆ ਜਾਂ ਨਗਦ ਕੈਸ਼ ਖਰੀਦਣੇ ਆ, ਉਹਨਾਂ ਭਰਾਵਾਂ ਕੋਲੇ ਜਰੂਰ ਇਹ ਵੀਡੀਓ ਸਾਂਝੀ ਜਰੂਰ ਕਰ ਦਿਓ ਤਾਂ ਜਲਦੀ ਤੋਂ ਜਲਦੀ ਉਹ ਇਹ ਸਕੀਮਾਂ ਦਾ ਲਾਹਾ ਲੈ ਸਕੇ, ਆਹ ਸਾਡੀ ਦਿੱਤੀ ਹੋਈ ਲੋਕੇਸ਼ਨ ਤੇ ਸੰਪਰਕ ਕਰ ਸਕੇ। ਤੁਹਾਨੂੰ ਫੇਰ ਦੱਸਦੇ ਆ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ, ਡਿਸਟ੍ਰਿਕਟ ਬਠਿੰਡਾ ਇਹ ਟਰੈਕਟਰ ਲੋਨ ਮੇਲਾ ਲੱਗ ਚੁੱਕਿਆ। ਦਿਨ ਬੁੱਧਵਾਰ, ਦਿਨ ਬੁੱਧਵਾਰ 19 ਫਰਵਰੀ, ਦਿਨ ਬੁੱਧਵਾਰ ਨੂੰ ਇਹ ਟਰੈਕਟਰ ਲੋਨ ਮੇਲਾ ਪਿੰਡ ਭਾਈ ਬਖਤੌਰ ਵਿਖੇ ਲੱਗੂਗਾ।